ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੋਂ ਸ਼ੁਰੂਆਤ ਕਰਾਂਗੇ। ਦੱਸ ਦਈਏ ਕਿ ਜਿਲ੍ਹਾ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੇ ਸਿੰਚਾਈ ਵਿਭਾਗ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਰੋੜਾਂ ਰੁਪਏ ਦਾ ਘੋਟਾਲਾ। K R T News Network ਦੇ ਟੌਪ ਸੋਰਸਿਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਨਵੇਂ ਟੈਂਡਰ ਅਲਾਟਮੈਂਟ 'ਚ ਸਿੰਚਾਈ ਵਿਭਾਗ ਦੇ ਅਫਸਰਾਂ ਦੀ ਕਾਰਗੁਜ਼ਾਰੀ ਤੇ ਇਹ ਵੱਡੇ ਸਵਾਲ ਖੜੇ ਕਰਦਾ। ਇਮਾਨਦਾਰੀ ਦੀ ਦੁਹਾਈ ਦੇਣ ਵਾਲੀ ਸਰਕਾਰ ਦੇ ਸਿੰਚਾਈ ਵਿਭਾਗ ਦੀ ਸਾਂਠ ਗਾਂਠ ਦੇ ਨਾਲ ਸਰਕਾਰ ਨੂੰ ਲੱਗ ਰਿਹਾ ਕਰੋੜਾਂ ਰੁਪਏ ਦਾ ਚੂਨਾ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। ਗਰਾਊਂਡ ਜ਼ੀਰੋ ਤੇ ਮੌਕੇ ਤੇ ਉੱਥੇ ਮੌਜੂਦ ਨੇ ਲੱਕੀ ਸਰੋਜ, ਗੱਲਬਾਤ ਕਰਾਂਗੇ। ਲੱਕੀ, ਐਕਸਕੇਵੇਟਡ ਜਿਹੜਾ ਮਟੀਰੀਅਲ ਹੈ, ਆਖਿਰ ਉਹ ਇਸ ਨੂੰ ਇੰਨੇ ਸਸਤੇ ਭਾਅ ਦੇ ਵਿੱਚ ਕਿਉਂ ਵੇਚਿਆ ਜਾ ਰਿਹਾ ਹੈ? ਕੀ ਸੱਚਾਈ ਇਸ ਦੇ ਪਿੱਛੇ?
ਜੀ ਮਹਿਕ ਜੀ ਮਹਿਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵੇਲੇ ਮੈਂ ਡੰਪ ਸਾਈਟ ਦੇ ਉੱਪਰ ਮੌਜੂਦ ਹੈਗਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡਾ ਜਿਹੜਾ ਡੰਪ ਸਾਈਟ ਇੱਥੇ ਬਣਾਈ ਗਈ ਹੈ ਔਰ ਜਿਹੜਾ ਐਕਸਕਾਵੇਟਿਡ ਮਟੀਰੀਅਲ ਹੈਗਾ ਔਰ ਇਹਨੂੰ ਜਿਹੜਾ ਆ ਉਹ ਜਿਹੜਾ ਮਹਿੰਗੀ ਕੋਸਟ ਦੇ ਨਾਲ ਜਿਹੜਾ ਇੱਥੇ ਲਿਆਇਆ ਗਿਆ ਟਰਾਂਸਪੋਰਟ ਕਰਕੇ ਸਰਕਾਰ ਵੱਲੋਂ, ਉਹਨੂੰ ਜਿਹੜਾ ਇੰਨਾ ਸਸਤਾ ਜਿਹੜਾ ਵੇਚਿਆ ਜਾ ਰਿਹਾ। ਕਿਤੇ ਨਾ ਕਿਤੇ ਜਿਹੜੇ ਅਧਿਕਾਰੀ ਨੇ ਸਿੰਚਾਈ ਵਿਭਾਗ ਦੇ, ਉਹਨਾਂ ਦੀ ਮਿਲੀ ਭਗਤ ਜਿਹੜੀ ਆ ਉਹ ਦੇਖਣ ਨੂੰ ਸਾਹਮਣੇ ਮਿਲ ਰਹੀ ਹੈ, ਕਿਉਂਕਿ ਕੋਈ ਕਿਸ ਕਿਸੇ ਨੂੰ ਫਾਇਦਾ ਪਹੁੰਚਾਉਣ ਦੇ ਲਈ, ਕਿਸੇ ਅਧਿਕਾਰੀ ਨੂੰ ਜਾਂ ਕਿਸੇ ਵਿਅਕਤੀ ਨੂੰ, ਵਿਅਕਤੀ ਖਾਸ ਨੂੰ ਜਿਹੜਾ ਫਾਇਦਾ ਪਹੁੰਚਾਉਣ ਵਾਸਤੇ ਜਿਹੜਾ ਇੱਥੇ ਘੁਟਾਲਾ ਜਿਹੜਾ ਕੀਤਾ ਜਾ ਰਿਹਾ, ਇਹਦਾ ਇਹਦੀ ਜਿਹੜੀ ਇਨਕੁਆਇਰੀ ਜਿਹੜੀ ਆ ਉਹ ਉੱਚ ਸਤਰੀ ਹੋਣੀ ਚਾਹੀਦੀ ਹੈ ਔਰ K R T News Network ਜਿਹੜਾ ਆ ਉਹ ਇਸ ਦੀ ਤਹਿ ਤੱਕ ਜਾਵੇਗਾ ਔਰ ਕਿਸ ਵਿਅਕਤੀ ਦੀ ਸ਼ਹਿ ਦੇ ਨਾਲ ਅਧਿਕਾਰੀ ਜਿਹੜੇ ਕੰਮ ਕਰ ਰਹੇ ਆ।
ਲੱਕੀ, ਮੇਰਾ ਇੱਕ ਸਵਾਲ ਹੈ ਇੱਥੇ, ਐਕਸਕੇਵੇਟਡ ਮਟੀਰੀਅਲ ਜਿਹੜਾ ਹੁੰਦਾ ਹੈ ਉਹ ਸਰਕਾਰ ਦੇ ਵੱਲੋਂ ਪੁੱਟਿਆ ਜਾਂਦਾ ਹੈ, ਸਰਕਾਰ ਹੀ ਜਿਹੜਾ ਹੈ ਟਰਾਂਸਪੋਰਟ ਕਰਕੇ ਉੱਥੇ ਜਿਹੜਾ ਡੰਪ ਕਰਵਾਉਂਦਾ ਹੈ ਔਰ ਇੰਨਾ ਖਰਚਾ ਤੇ ਉਹਨੂੰ ਲੱਗ ਜਾਂਦਾ ਛੇ ਤੋਂ ਸੱਤ ਰੁਪਏ, ਪਰ ਫਿਰ ਵੀ ਇੰਨੇ ਘੱਟ ਦਾਮ ਦੇ ਵਿੱਚ, ਇੰਨੇ ਘੱਟ ਭਾਅ ਦੇ ਵਿੱਚ ਇਸ ਨੂੰ ਕਿਉਂ ਵੇਚਿਆ ਜਾ ਰਿਹਾ ਹੈ?
ਮੈਂ ਉਹੀ ਕਹਿ ਰਿਹਾ ਮਹਿਕ ਜੀ ਕਿ ਜਿਹੜਾ ਇਹ ਅਧਿਕਾਰੀ ਹੈਗੇ ਨਾ ਸਿੰਚਾਈ ਵਿਭਾਗ ਦੇ, ਕਿਤੇ ਨਾ ਕਿਤੇ ਉਹਨਾਂ ਦੀ ਮਿਲੀ ਭਗਤ ਹੈਗੀ ਆ। ਔਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹ ਰਿਹਾ ਕਿ ਜਿਹੜੇ ਜੇ ਕੋਈ ਅਧਿਕਾਰੀ ਹੈ, ਕੋਈ ਵੀ ਕੋਈ ਕੰਮ ਕਰਦਾ ਗਲਤ ਤਰੀਕੇ ਨਾਲ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਸ਼ਹਿ ਜਿਹੜੀ ਆ ਹੁੰਦੀ ਹੈ ਔਰ K R T News Network ਉਸ ਸ਼ਹਿ ਜਿਹੜਾ ਵਿਅਕਤੀ ਹੈ ਉਸ ਸਾਰੇ ਮਾਮਲੇ ਦੇ ਵਿੱਚ ਉਹਦੀ ਵੀ ਜਿਹੜੀ ਸੱਚਾਈ ਹੈ ਲੋਕਾਂ ਸਾਹਮਣੇ ਲੈ ਕੇ ਆਵੇਗਾ, ਕਿਉਂਕਿ ਕੁਝ ਕਾਗਜ਼ਾਤ ਜਿਹੜੇ ਸਾਨੂੰ ਸਾਡੇ ਹੱਥ ਲੱਗੇ ਨੇ, ਕੁਝ ਜਿਹੜੇ ਆਰਟੀਆਈ ਦੇ ਮਾਧਿਅਮ ਰਾਹੀਂ ਆਪਾਂ ਲੋਕਾਂ ਤੱਕ ਸਾਹਮਣੇ ਲੈ ਕੇ ਆਵਾਂਗੇ।
ਪਰ ਲੱਕੀ, ਮੈਂ ਫਿਰ ਪੁੱਛਣਾ ਚਾਹਾਂਗੀ, ਆਖਿਰਕਾਰ ਇਹ ਸਿੰਚਾਈ ਵਿਭਾਗ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਸਾਂਠ ਗਾਂਠ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ, ਐਡਾ ਵੱਡਾ ਘੋਟਾਲਾ ਹੋ ਰਿਹਾ ਹੈ, ਪੰਜਾਬ ਸਰਕਾਰ ਨੂੰ ਚੂਨਾ ਲੱਗਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਰੋੜਾਂ ਰੁਪਏ ਦਾ।
ਜੀ ਬਿਲਕੁਲ ਮਹਿਕ, ਮੈਂ ਦੱਸਣਾ ਚਾਹਾਂਗਾ ਕਿ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਕੰਮ ਚੱਲ ਰਿਹਾ ਸੀਗਾ ਔਰ ਇਸ ਇਲਾਕੇ ਦੇ ਵਿੱਚ ਕਾਫੀ ਖੁਦਾਈ ਜਿਹੜੀ ਆ, ਖੁਦਾਈ ਜਿਹੜਾ ਐਕਸਕੇਵੇਟਡ ਮਟੀਰੀਅਲ ਜਿਹੜਾ ਜਿਹਨੂੰ ਆਪਾਂ ਖੁਦਾਈ ਕੀਤਾ ਹੋਇਆ ਮਾਲ ਕਹਿ ਸਕਦੇ ਆ, ਤੇ ਡੰਪ ਕੀਤਾ ਹੋਇਆ ਔਰ ਜਿਸ ਨੂੰ ਬੜੇ ਸਸਤੇ ਰੇਟ ਦੇ ਵਿੱਚ ਵੇਚਿਆ ਜਾ ਰਿਹਾ। ਬੜੀ ਜਲਦਬਾਜ਼ੀ ਦੇ ਵਿੱਚ ਜਗ੍ਹਾ ਨੂੰ, ਇਸ ਡੰਪ ਨੂੰ ਖਾਲੀ ਕਰਨ ਦੀ ਕਵਾਇਦ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਕਿਤੇ ਨਾ ਕਿਤੇ ਅਧਿਕਾਰੀਆਂ ਦਾ ਇੱਥੇ ਮਿਲੀ ਭਗਤ ਹੋਣਾ ਉਹਨਾਂ ਦੀ ਕਾਰਜ ਪ੍ਰਣਾਲੀ ਉੱਪਰ ਸਵਾਲ ਜਿਹੜਾ ਉਹ ਖੜਾ ਕਰਦਾ।
ਲੱਕੀ, ਇਹਦੇ ਇਸ ਦੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ, ਚੀਫ ਇੰਜੀਨੀਅਰ ਸ਼ੇਰ ਸਿੰਘ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਹਾਂਜੀ।
ਨਮਸਕਾਰ ਸਰ।
ਨਮਸਕਾਰ ਜੀ।
ਚੀਫ ਇੰਜੀਨੀਅਰ ਸਾਹਿਬ ਗੱਲ ਕਰ ਰਹੇ, ਸ਼ੇਰ ਸਿੰਘ ਜੀ?
ਜੀ ਜੀ।
ਸਰ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ K R T News Network ਤੋਂ, ਨਿਊਜ਼ ਐਂਕਰ। ਸਰ, ਇੱਕ ਸਵਾਲ ਦਾ ਜਵਾਬ ਲੈਣਾ ਸੀ ਤੁਹਾਡੇ ਤੋਂ।
ਹੂੰ।
ਜਿਹੜਾ ਰਣਜੀਤ ਸਾਗਰ ਡੈਮ ਸਿੰਚਾਈ ਵਿਭਾਗ ਦੇ ਵਿੱਚ ਜਿਹੜਾ
Excavated material.
ਉਹ ਪਹਿਲਾਂ ਜਿਹੜਾ ਮਿਲਦਾ ਸੀਗਾ, ਉਹ ਤੇਰਾਂ ਪੁਆਇੰਟ ਪੰਜ ਪਰ ਕਿਊਬਿਕ ਮੀਟਰ ਦੇ ਹਿਸਾਬ ਦੇ ਨਾਲ ਦਿਨ- ਦਿੱਤਾ ਜਾਂਦਾ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਜੋ ਡਾਕੂਮੈਂਟੇਸ਼ਨ ਪ੍ਰਿਪੇਅਰ ਹੋਈ ਹੈ, ਜੋ ਸਾਡੇ K R T News Network ਦੇ ਭਰੋਸੇਮੰਦ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਹੁਣ ਪੰਜ ਪਰ ਕਿਊਬਿਕ ਮੀਟਰ ਦੇ ਹਿਸਾਬ ਦੇ ਨਾਲ ਦਿੱਤਾ ਜਾ ਰਿਹਾ।
ਹੂੰ। ਹੂੰ। ਜੀ ਜੀ ਜੀ। ਜੀ ਜੀ।
ਤੇ ਸਰ, ਮੈਂ ਪੁੱਛਣਾ ਚਾਹਾਂਗੀ ਕਿ ਇਹਦੇ ਵਿੱਚ ਲਾਸ ਨਹੀਂ ਹੋ ਰਿਹਾ?
ਜੀ, ਇਸ ਤਰ੍ਹਾਂ
ਸਾਢੇ ਅੱਠ ਰੁਪਏ ਦਾ ਜਿਹੜਾ ਗੈਪ ਹੈ, ਬਹੁਤ ਵੱਡਾ ਹੈ।
ਕੋਈ ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਨਹੀਂ ਹੈਗਾ ਜੀ। ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਆ, ਉਹ ਸਾਢੇ ਪੰਜ ਰੁਪਏ ਰੇਟ ਹੈ, ਠੀਕ ਹੈ।
ਜੀ।
ਜਦੋਂ ਅਸੀਂ ਟੈਂਡਰ ਕਾਲ ਕਰਦੇ ਹਾਂ, ਉਹ ਚਾਹੇ ਸਾਢੇ ਤੇਰਾਂ ਤੇ ਵਿਕੇ, ਚਾਹੇ ਅਠਾਰਾਂ ਰੁਪਏ ਤੇ ਵਿਕੇ, ਠੀਕ ਹੈ। ਪਿੱਛੇ ਅਠਾਰਾਂ ਅਠਾਰਾਂ ਰੁਪਏ ਲੋਕਾਂ ਨੇ ਭਰ ਕੇ ਮੁੜ ਕੇ ਚੱਕਿਆ ਨਹੀਂ ਜੀ ਮਾਲ।
ਹੂੰ ਹੂੰ।
ਜਿਹੜਾ ਅਸੀਂ ਤੇਰਾਂ ਰੁਪਏ ਤੇ ਟੈਂਡਰ ਲਗਾਏ ਸੀਗੇ, ਠੀਕ ਹੈ, ਉਹ ਸਾਡਾ ਮਾਲ ਨਹੀਂ ਚੱਕਿਆ ਉਹਨਾਂ ਨੇ, ਉਹਨਾਂ ਨੂੰ ਅਸੀਂ ਬਲੈਕ ਲਿਸਟ ਕੀਤਾ, ਠੀਕ ਹੈ।
ਜੀ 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 ਜੀ। ਹੂੰ ਹੂੰ ਹੂੰ।
ਤੇ ਹੁਣ ਜਿਹੜਾ ਰੇਟ ਹੈ, ਸਰਕਾਰੀ ਰੇਟ ਸਾਢੇ ਪੰਜ ਰੁਪਏ ਹੈ, ਟੈਂਡਰ ਅਸੀਂ ਸਾਢੇ ਪੰਜ ਰੁਪਏ ਦੇ ਹਿਸਾਬ ਨਾਲ ਲਾਵਾਂਗੇ, ਠੀਕ ਹੈ। ਕੋਈ ਚਾਹੇ ਉਹ
ਇਹਦੇ ਵਿੱਚ ਸਰਕਾਰ ਨੂੰ ਸਰ ਲਾਸ ਨਹੀਂ ਹੋਏਗਾ? ਕਿਉਂਕਿ ਜੇਕਰ ਆਪਾਂ ਤੀਹ ਤਿੰਨ ਲੱਖ ਦਾ ਕਿਊਬਿਕ ਮੀਟਰ ਹੋਏਗਾ ਤੇ ਤੀਹ ਚਾਲੀ ਕਰੋੜ ਦਾ ਸਿੱਧਾ ਸਿੱਧਾ ਰੈਵਨਿਊ ਜਿਹੜਾ ਉਹ ਪੰਜਾਬ ਗੌਰਮੈਂਟ ਨੂੰ ਨਹੀਂ ਮਿਲੇਗਾ?
ਕਿਸ ਤਰ੍ਹਾਂ ਹੈਗਾ ਜੀ?
ਮਤਲਬ ਲਾਸ ਨਹੀਂ ਹੋਏਗਾ ਤੀਹ ਚਾਲੀ ਕਰੋੜ ਦਾ?
ਪਹਿਲਾਂ ਸਰਕਾਰ ਦਾ ਜਿਹੜਾ ਸੀ ਨਾ ਸਰਕਾਰੀ ਰੇਟ ਸਾਢੇ ਤੇਰਾਂ ਰੁਪਏ ਫਿਕਸ ਕੀਤਾ ਸੀ ਪਹਿਲਾਂ, ਲੇਕਿਨ ਹੁਣ ਪ੍ਰੋਬਲਮ ਕੀ ਆਈ ਹੈ ਕਿ ਉਹ ਮਾਲ ਹੀ ਨਹੀਂ ਵਿਕ ਰਿਹਾ, ਡੁੱਬ ਜਾਣਾ ਜੀ, ਕੀ ਕਰਾਂਗੇ?
ਹੂੰ। ਜੀ। ਅੱਛਾ। ਹੂੰ। ਤੇ ਡਾਕੂਮੈਂਟੇਸ਼ਨ ਪ੍ਰਿਪੇਅਰ ਹੋ ਗਈ ਹੈ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਅਜੇ।
ਮਤਲਬ ਤੁਹਾਡੇ ਅਕੋਰਡਿੰਗ ਤੁਹਾਡੇ ਅਕੋਰਡਿੰਗ ਤੁਸੀਂ ਡੋ- ਕਹਿ ਰਹੇ ਹੋ ਕਿ ਡਾਕੂਮੈਂਟੇਸ਼ਨ ਪ੍ਰਿਪੇਅਰ ਨਹੀਂ ਹੋਈ,
ਕਿਸੇ ਨੇ ਮੇਰੇ ਨਾਲ ਗੱਲ ਕੀਤੀ ਨਹੀਂ। ਨਹੀਂ ਨਹੀਂ, ਕੁਛ ਨਹੀਂ ਹੈਗਾ ਜੀ ਅਜੇ।
ਪਰ ਸਾਡੀ ਜਾਣਕਾਰੀ ਜੋ ਸਾਡੇ ਤੱਕ ਪਹੁੰਚੀ ਹੈ ਕਿ ਡਾਕੂਮੈਂਟੇਸ਼ਨ ਪ੍ਰਿਪੇਅਰ ਆਲਮੋਸਟ ਹੋ ਗਈ ਹੈ।
ਉਹ ਸਾਰੇ ਰੌਲਾ ਮੈਮ, ਮੈਂ as a responsible chief engineer ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਲੋਕੀ ਮੈਨੂੰ ਕਹਿ ਰਹੇ ਨੇ ਵੀ ਬਾਹਰ ਦੀ ਜਗ੍ਹਾ ਤੇ ਸਰਕਾਰੀ ਰੇਟ ਸਾਢੇ ਪੰਜ ਰੁਪਏ ਹੈ, ਤੁਸੀਂ ਸਾਢੇ ਪੰਜ ਰੁਪਏ ਤੇ ਲਗਾਓ।
ਜੀ ਜੀ। ਜੀ ਜੀ।
ਲੇਕਿਨ ਉਹ ਤਾਂ ਮੈਂ ਦੇਖਣਾ ਨਾ ਜੀ ਕਿੰਨੇ ਤੇ ਮੇਰਾ ਮਾਲ ਵਿਕ ਸਕਦਾ ਹੈ।
ਜੀ ਜੀ।
ਜੀ ਜੀ, ਆਹ ਹੈ, ਠੀਕ ਹੈ ਨਾ, ਕੋਈ ਡਾਕੂਮੈਂਟੇਸ਼ਨ ਨਹੀਂ ਹੈ ਜੀ।
ਤੁਹਾਡੇ ਹੀ ਸਰ ਡਿਪਾਰਟਮੈਂਟ ਤੁਹਾਡੇ ਹੀ ਡਿਪਾਰਟਮੈਂਟ 'ਚੋਂ ਸਾਡੇ ਸੂਤਰ ਨੇ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਬਹੁਤ ਜਲਦ K R T News Network ਇਸ ਗੱਲ ਦਾ ਬਹੁਤ ਜਲਦ ਖੁਲਾਸਾ ਕਰੇਗਾ।
ਚਲੋ ਤੁਹਾਡੇ ਠੀਕ ਹੈ ਜੀ, ਠੀਕ ਹੈ, ਠੀਕ ਠੀਕ।
Thank you very much sir.
ਲੱਗੇ ਤੇ ਚੀਫ ਇੰਜੀਨੀਅਰ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਮਾਲ ਹੈ ਉਹ ਡੁੱਬ ਜਾਏਗਾ, ਇਸ ਕਰਕੇ ਆਪਾਂ ਇਹਨੂੰ ਜਲਦਬਾਜ਼ੀ ਦੇ ਵਿੱਚ ਵੇਚ ਰਹੇ ਹਾਂ, ਉਹ ਵੀ ਘੱਟ ਭਾਅ ਤੇ।
ਮੈਂ ਤੁਹਾਨੂੰ ਦ- ਮੈਂ ਦੱਸਣਾ ਚਾਹਾਂਗਾ ਮੈਂ ਕਿ ਇਹ ਜਿਹੜਾ ਚੀਫ ਇੰਜੀਨੀਅਰ ਸਾਹਿਬ ਜੋ ਕਹਿ ਰਹੇ ਨੇ, ਉਹ ਬਿਲਕੁਲ ਗਲਤ ਹੈਗਾ, ਕਿਉਂਕਿ ਇਸ ਵੇਲੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਬਿਲਕੁਲ ਦਰਿਆ ਦੇ ਕੰਢੇ ਦੇ ਉੱਪਰ ਇਹ ਮਟੀਰੀਅਲ ਹੈਗਾ ਔਰ ਕੋਈ ਵੀ ਖਤਰਾ ਜਿਹੜਾ ਇਸ ਮਟੀਰੀਅਲ ਨੂੰ ਨਹੀਂ ਹੈਗਾ, ਕਿਉਂਕਿ ਦਰਿਆ ਦੇ ਬਿਲਕੁਲ ਉੱਪਰ ਇਹ ਮਟੀਰੀਅਲ ਪਿਆ ਹੈਗਾ ਔਰ ਜਿਹਨੂੰ ਆਪਾਂ ਖੁਦਾਈ ਕੀਤਾ ਹੋਇਆ ਮਾਲ ਕਹਿ ਸਕਦੇ ਹਾਂ, ਇਹਨੂੰ ਕੋਈ ਵੀ ਖਤਰਾ ਨਹੀਂ ਹੈਗਾ। ਕਿਤੇ ਨਾ ਕਿਤੇ ਚੀਫ ਇੰਜੀਨੀਅਰ ਸਾਹਿਬ ਜਿਹੜੇ ਨੇ, ਉਹ ਆਪਣੀ ਖੱਲੜੀ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਵੱਡਾ ਘੁਟਾਲਾ ਜਿਹੜਾ ਕਿਸੇ ਵੱਡੀ ਸ਼ਹਿਰ ਦੇ ਉੱਪਰ ਇੱਥੇ ਹੋ ਰਿਹਾ ਹੈ, ਆਪਣੀ ਖੱਲੜੀ ਬਚਾਉਂਦੇ ਹੋਏ ਨਜ਼ਰ ਜਿਹੜੇ ਚੀਫ ਇੰਜੀਨੀਅਰ ਸਾਹਿਬ ਜਿਹੜੇ ਉਹ ਆਉਂਦੇ ਪਏ ਨੇ।
ਜੀ ਲੱਕੀ, ਲੱਕੀ ਡਾਕੂਮੈਂਟੇਸ਼ਨ ਦੀ ਗੱਲ ਕਰ ਰਹੇ ਨੇ ਕਿ ਡਾਕੂਮੈਂਟੇਸ਼ਨ ਨਹੀਂ ਹੋਈ, ਜਦਕਿ ਡਾਕੂਮੈਂਟੇਸ਼ਨ ਹੋ ਚੁੱਕੀ ਹੈ ਆਲਰੇਡੀ ਇਸ ਚੀਜ਼ ਦੀ।
ਜੀ ਬਿਲਕੁਲ, ਡਾਕੂਮੈਂਟੇਸ਼ਨ ਹੋ ਚੁੱਕੀ ਹੈ ਔਰ ਜਲਦ K R T News Network ਇਸ ਸਾਰੇ ਅਹ, ਘੁਟਾਲੇ ਦਾ ਖੁਲਾਸਾ ਕਰੇਗਾ। ਕੁਝ ਡਾਕੂਮੈਂਟ ਸਾਡੇ ਕੋਲ ਪਹੁੰਚ ਚੁੱਕੇ ਨੇ, ਕੁਝ ਜਿਹੜੇ ਆਰਟੀਆਈ ਦੇ ਮਾਧਿਅਮ ਰਾਹੀਂ ਆਪਾਂ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਜੀ।
ਜੀ ਬਿਲਕੁਲ। ਸੋ ਦੱਸ ਦਈਏ ਕਿ ਬਹੁਤ ਵੱਡਾ ਜਿਹੜਾ ਘੋਟਾਲਾ ਹੋ ਰਿਹਾ ਹੈ ਔਰ ਜਲਦ ਹੀ ਇਸ ਗੱਲ ਦਾ ਖੁਲਾਸਾ ਵੀ K R T News Network ਤੇ ਕੀਤਾ ਜਾਵੇਗਾ।